ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਜਗਜੀਤ ਸਿੰਘ ਹੈ। ਮੈਂ ਪਟਿਆਲਾ ਤੋਂ School of Happiness ਵਿੱਚ ਬਤੌਰ ਹੈਡ ਟੀਚਰ ਕੰਮ ਕਰਦਾ। ਸਰ, ਜੇ ਮੈਂ School of Happiness ਦੀ ਗੱਲ ਕਰਾਂ ਕਿ ਮੈਂ School of Happiness ਦੇ ਵਿੱਚ ਕੰਮ ਕਰਦਾ ਹਾਂ, ਤਾਂ ਮੈਂ ਇਹਨੂੰ ਇਹ ਵੀ ਕਹਿ ਸਕਦਾ ਆਪਦੇ ਸ਼ਬਦਾਂ ਦੇ ਵਿੱਚ, ਜਿਵੇਂ ਆਪਾਂ ਗੱਲ ਕਰਦੇ ਕਿ ਸੁਪਨਿਆਂ ਦਾ ਸਕੂਲ। ਇਹ ਸੁਪਨੇ ਕਿਹਨੇ ਦੇਖੇ? ਉਹ ਮਾਪਿਆਂ ਦੇ ਸੁਪਨੇ, ਸਾਡੇ CM Mann ਸਾਹਿਬ ਦੇ ਸੁਪਨੇ, ਸਾਡੇ ਈਐਮ ਸਰਦਾਰ ਹਰਜੋਤ ਸਿੰਘ ਬੈਂਸ ਇਹਨਾਂ ਦੇ ਸੁਪਨੇ, ਅਰਵਿੰਦ ਕੇਜਰੀਵਾਲ ਜੀ ਦੇ ਸੁਪਨੇ, ਸਿਸੋਦੀਆ ਸਾਹਿਬ ਦੇ ਸੁਪਨੇ। ਜਿਵੇਂ ਕਿ ਅਸੀਂ ਗੱਲ ਕਰਕੇ ਹਟੇ ਹਾਂ ਹੁਣੀ ਪਹਿਲਾਂ, ਇਹ ਸੁਪਨਿਆਂ ਨੂੰ ਪੂਰਾ ਕੌਣ ਕਰੂਗਾ? ਇਹ ਸੁਪਨੇ ਦੇਖੇ ਗਏ ਪਰ ਪੂਰੇ ਨਹੀਂ ਸੀ ਕੀਤੇ ਗਏ। ਪਰ ਹੁਣ ਜਦੋਂ ਅਸੀਂ ਦੇਖਦੇ ਹਾਂ ਕਿ School of Happiness, School of Eminence ਬਣਾਏ ਗਏ ਨੇ ਪ੍ਰਾਇਮਰੀ ਲੈਵਲ ਤੇ, ਜੇ ਅਸੀਂ ਗੱਲ ਕਰਦੇ ਹਾਂ ਕਿ ਵੀ ਇਹਨਾਂ ਦੇ ਵਿੱਚ ਅਲੱਗ ਤੋਂ ਕੀ ਹੈ, ਕਦੇ ਇਹ ਨਹੀਂ ਸੀ ਦੇਖਿਆ ਗਿਆ ਕਿ ਵੀ ਬੱਚੇ ਆ ਜਿਹੜੇ ਉਹ ਕਿਸ ਲੈਵਲ ਦੇ ਨੇ, ਕਿਸ ਧਰਾਤਲ ਤੋਂ ਆ ਰਹੇ ਨੇ, ਜਿਹੜਾ ਸਕੂਲ ਦਾ ਲੈਵਲ ਹੈ ਇਹਨੂੰ ਕਿਵੇਂ ਅਪ ਕੀਤਾ ਜਾ ਸਕਦਾ ਹੈ। ਸਕੂਲ ਦਾ ਕਰਿਕੂਲਮ ਹੈ ਜਿਹੜਾ ਇਸ ਹਿਸਾਬ ਨਾਲ ਡਿਜ਼ਾਈਨ ਕੀਤਾ ਗਿਆ ਕਿ ਜਿਵੇਂ ਇਹਦਾ ਨਾਮ School of Happiness ਹੈ, ਉਸੇ ਤਰ੍ਹਾਂ ਹੀ ਸਕੂਲ ਦਾ ਜਿਹੜਾ ਮਾਹੌਲ ਹੈ ਉਹ ਵੀ ਖੁਸ਼ਨੁਮਾ ਮਾਹੌਲ ਹੈ। ਬੱਚੇ ਖੁਸ਼ੀ-ਖੁਸ਼ੀ ਸਕੂਲ ਆਉਂਦੇ ਨੇ। ਤੇ ਮੈਂ ਤੁਹਾਨੂੰ ਸਰ ਇਹ ਵੀ ਦੱਸਣਾ ਚਾਹੁੰਦਾ ਕਿ ਵੀ ਉਹ ਵਾਪਸ ਜਾਣ ਵੇਲੇ, ਪਹਿਲਾਂ ਕੀ ਹੁੰਦਾ ਸੀ ਕਿ ਵੀ ਸਕੂਲ ਆਉਣ ਵੇਲੇ ਬੱਚੇ ਰੋਂਦੇ ਸੀ, ਹੁਣ ਉਹ ਜਾਣ ਵੇਲੇ ਰੋਂਦੇ ਆ ਵੀ ਅਸੀਂ ਜਾਣਾ ਨਹੀਂ ਹਲੇ। ਉਹਨਾਂ ਦੇ ਮਾਪੇ ਜਿਹੜੇ ਨੇਗੇ, ਦਾਦਾ ਦਾਦੀ ਜਾਂ ਜਿਹੜੇ ਵੀ ਉਹਨਾਂ ਨੂੰ ਲੈਣ ਆਉਂਦੇ ਨੇ, ਉਹ ਕਹਿੰਦੇ ਭਾਈ ਆ ਜਿਹੜਾ ਖੇਡਣ ਨੂੰ ਤੁਸੀਂ ਖਿਡੌਣਾ ਇੱਥੇ ਦਿੱਤਾ, ਸਾਨੂੰ ਨਾਲ ਹੀ ਦੇ ਦਿਓ। ਇਹੋ ਜਿਹੀਆਂ ਗੱਲਾਂ ਵੀ ਹੋਣ ਲੱਗ ਪਈਆਂ। ਜਦੋਂ ਬੱਚੇ ਦਾ ਦਿਲ ਲੱਗਦਾ ਹੈ, ਬੱਚਾ ਉੱਥੇ ਸਕੂਲ 'ਚ ਰਹਿਣਾ ਚਾਹੁੰਦਾ ਹੈ, ਤਾਂ ਇਹ ਕਦੇ ਵੀ ਨਹੀਂ ਹੋਊਗਾ ਕਿ ਬੱਚਾ ਪੜ੍ਹਨਾ ਨਾ ਚਾਹੇ। ਅਸੀਂ ਜੋ ਸਾਡਾ ਮਾਹੌਲ ਸੀਗਾ ਉਹਨੂੰ ਸਾਰਥਕ ਕੀਤਾ, ਖੁਸ਼ਨੁਮਾ ਕਰਤਾ। ਬੱਚਿਆਂ ਦੇ ਅਨੁਸਾਰ ਉਹਨਾਂ ਦੇ ਹਰ ਇੱਕ ਜਿਹੜਾ ਕਮਰਾ ਸੀਗਾ, ਉਹਨਾਂ ਜਮਾਤ ਸੀ, ਉਹਨੂੰ ਤਿਆਰ ਕਰ ਲਿਆ ਸੀ। ਤੇ ਇਹੀ ਸਭ ਕੁਝ ਸਰ ਸਾਡੇ ਰਿਜ਼ਲਟਾਂ ਨੂੰ, ਨਤੀਜਿਆਂ ਨੂੰ ਉੱਪਰ ਲੈ ਕੇ ਆ ਰਿਹਾ। ਮੇਰੇ ਸਕੂਲ ਦੀ ਜੇ ਮੈਂ ਗੱਲ ਕਰਾਂ ਤਾਂ ਨਵੋਦਿਆ ਦੇ ਵਿੱਚ ਬੱਚੇ ਸਿਲੈਕਟ ਹੋ ਰਹੇ ਨੇਗੇ ਤੇ ਉਹਨਾਂ ਦੇ ਵਿੱਚ ਜਿਹੜੇ ਨਤੀਜੇ ਆ 500 'ਚ 500 ਬੱਚੇ ਜਿਹੜੇ ਨੰਬਰ ਨੇ ਪੰਜਵੀਂ ਦੇ ਲੈ ਕੇ ਆ ਰਹੇ ਨੇਗੇ। ਤੇ ਮੈਂ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ ਕਿ ਤੁਸੀਂ ਸਾਡੇ ਪਿੰਡਾਂ ਦੇ ਸਕੂਲਾਂ ਨੂੰ ਲਗਭਗ ਇਹਨਾਂ 40-40 ਲੱਖ ਰੁਪਈਆ, ਕਰੋੜ ਕਰੋੜ ਰੁਪਈਆ ਦੇ ਕੇ School of Happiness ਬਣਾਇਆ ਤੇ ਅਸੀਂ ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਸਾਡੇ ਸੁਪਨਿਆਂ ਨੂੰ ਪੂਰਾ ਕਰਨਾ, ਸਾਡੇ ਮਾਪਿਆਂ ਦੇ ਸੁਪਨਿਆਂ ਨੂੰ ਪੂਰਾ ਕਰਨਾ, ਸਾਡੇ ਬੱਚਿਆਂ ਦੇ ਸੁਪਨਿਆਂ ਨੂੰ ਪੂਰਾ ਕਰਨਾ, ਇਹ ਸਾਡੇ ਵੱਸ ਦੀ ਗੱਲ ਨਹੀਂ ਸੀ। ਤੁਸੀਂ ਸਾਰੇ ਕੀਤਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। Thank you so much.